ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਵੱਡੀਆਂ ਸੂਈਆਂ ਨੇ, ਤਾਜ਼ੀਆਂ ਨੇ, ਜਰਸੀ ਆ ਗਈਆਂ ਵੀਰੇ, ਉਹ ਟੌਪ ਕਲਾਸ ਆ, ਚੰਗੀ ਝੋਟੀ ਆ ਗਈ ਆ। ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਹਾਂਜੀ ਵੀਰ ਜੀ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ।
ਬਾਕੀ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਵੀਰ ਜੀ ਆਪਣਾ ਨਾਂ ਦੱਸਿਓ।
ਨਾਮ ਸੁਖਦੇਵ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਵੀਰੇ?
9056461379। ਦੂਜਾ ਨੰਬਰ 8427861379 ਜੀ।
ਠੀਕ ਆ। ਤਾਂ ਵੀਰੇ ਕਿਦਾਂ ਆਪਣੇ ਹਰੇਕ ਵੀਡੀਓ 'ਚ ਰੇਟ ਬਹੁਤ ਜਾਇਜ਼ ਹੁੰਦਾ ਹਨਾ ਪਸ਼ੂਆਂ ਦਾ, ਤਾਂ ਐਤਕੀਂ ਵੀ ਇਦਾਂ ਕਰਤਾ ਹਨਾ, ਜਮਾਂ ਜਾਇਜ਼ ਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਐਜ ਵੀ ਜੈ।
ਤਾਂ ਚੰਗੇ ਪਸ਼ੂ ਆ ਗਏ, ਐ ਪੰਡਾ ਪੁੰਡਾ ਪਾਈਆਂ ਵੈੜਾਂ ਥੱਲਿਓ ਹਨਾ।
ਹਾਂਜੀ। ਹਾਂਜੀ ਵੀਰ ਜੀ।
ਤਾਂ ਕਰੀਏ ਵੀਰੇ ਜੀ ਸ਼ੁਰੂ?
ਹਾਂਜੀ ਵੀਰ ਜੀ, ਕਰੋ ਜੀ।
ਹਾਂ, ਪਹਿਲੇ ਨੰਬਰ ਬਾਰੇ ਦੱਸੀ ਵੀਰੇ।
ਇਹ ਵੀ ਵੈੜ ਵੀਰ ਜੀ ਸੂਈ ਜੇ, ਤੇ ਜਦੋਂ ਵੈੜ ਮੈਂ ਤੇ ਡੈਡੀ ਵੇਖਣ ਗਏ, ਡੈਡੀ ਵੇਖ ਕੇ ਛੱਡ ਆਏ, ਪਰ ਜਦੋਂ ਮੈਂ ਇਹਦੇ ਥੱਲੇ ਬੈਠਾ ਵੈੜ, ਅਸੀਂ ਆਖਿਆ ਖਰਨੇ ਆ ਖਲੋਰੋ, ਤੇ ਵੈੜ ਥੱਲੇ ਕੁਲਜਿੰਦਰ ਜੀ ਜਦੋਂ ਅਸੀਂ ਬੈਠੇ, 16-17 ਕਿਲੋ ਬੋਲਾ ਚੋਇਆ ਵੈੜ ਥੱਲੇ।
ਸੂਈ ਆ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਦੂਜਾ ਦਿਨ ਅੱਜ ਸੂਈ ਨੂੰ, ਦੂਜਾ ਸੂਈ।
ਦੂਜਾ ਦਿਨ। ਤਾਂ ਵੇਖੋ ਵੀਰੇ, ਤਾਜੀ ਸੂਈ ਵੈੜ ਆ, ਲੇਵਾ ਲੂਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਐ ਥੱਲਿਓਂ ਥੱਬੇ ਥੁੱਬੇ ਲਾਏ ਆ, ਬਰੀਡ ਵੈੜ ਆ ਗਈ ਆ, ਵੱਡੇ ਪੱਲੇ 'ਚ ਆ ਗਈ ਵੀਰਿਓ, ਥਣ ਵੀ ਚੰਗਾ ਚਵਾਈ ਵਾਲਾ ਲੱਗਿਆ। ਤਾਂ ਹਜੇ ਸੂਈ ਆ ਹਨਾ ਵੀਰੇ?
ਸੂਈ ਭਾਜੀ, ਕਿਸੇ ਨੇ ਸੇਵਾ ਹੀ ਨਹੀਂ ਕੀਤੀ।
ਸੇਵਾ ਨਹੀਂ ਕਿਸੇ ਵੀਰ ਨੇ ਕੀਤੀ ਹਨਾ।
ਹਾਂਜੀ, ਬੂਹੇ ਗਾਵੇ ਚ ਬੰਨਦੇ, ਬੜਾ ਗੰਦਾ ਜਿਹਾ ਥਾਂ ਸੀ, ਲਿਬੜੀ ਲੁਬੜੀ, ਨਵਾਈ ਨਹੀਂ, ਚਲੋ ਤਾਜੀ ਸੂਈ ਆ, ਅੱਜ ਹੀ ਆਈ ਸਾਡੇ ਕੋਲ।
ਤਾਂ ਫਿਰ ਅੱਛਾ ਜੀ, ਤਾਜੀ ਸੂਈ ਆ। ਆ ਥੋੜਾ ਪਸ਼ੂ ਦਾ ਕਿਦਾਂ ਥੋੜਾ ਪੈਰ ਤੇ ਵੀ ਹਨਾ ਗੋਹੇ ਨਾ ਹੋ ਜਾਂਦਾ ਫਿਰ, ਤਾਂ ਸਾਂਭੀ ਨਹੀਂ ਗਏ, ਬਰੀਡ ਬੜੀ ਆ।
ਉਹ ਹਾਂਜੀ, ਫਿਰ ਗੰਦੇ ਜਿਹੇ ਥਾਂ ਤੇ। ਹਾਂਜੀ,
ਬਹੁਤਾ ਹੀ ਮਾੜਾ ਹਾਲ ਹੀ ਭਾਜੀ,
ਬਰੀਡ ਬੜੀ ਭਾਜੀ।
ਅੱਛਾ ਜੀ।
ਗੋਡੇ ਗੋਡੇ ਗੋਹਾ ਜਿੱਥੇ ਬੈਠੀ ਸੀ ਬੱਚੀ।
ਜਦੋਂ ਭਾਜੀ ਇਹ ਪਹਿਲੇ ਸੂਏ ਲੈ ਕੇ ਆਏ, ਵੈੜ ਨੇ 25 ਕਿਲੋ ਦੁੱਧ ਕੱਢਿਆ ਸੀ।
ਅੱਛਾ। ਅੱਛਾ ਜੀ, ਇਹ ਚੰਗੇ ਰਿਕਾਰਡ ਵਾਲੀ ਸੀਗੀ।
ਹਾਂਜੀ, ਚੰਗੇ ਰਿਕਾਰਡ ਵਾਲੀ ਜੀ।
ਠੀਕ ਆ ਜੀ।
ਇਹਦਾ
ਤਾਂ ਵੇਖੋ ਵੀਰੇ, ਵੀਰ ਜੀ ਨੇ ਕਿਵੇਂ ਦੱਸਿਆ ਕਿ ਸੇਵਾ ਖੁਣੋ ਆ, 16-17 ਕਿਲੋ ਦੇ ਕਰੀਬ ਬੋਲਾ ਹੀ ਆ।
ਸਾਹਮਣੇ
ਹਾਂਜੀ ਭਾਜੀ,
ਕਿਆ ਬਾਤ ਆ ਜੀ।
ਕੋਈ ਗੱਲ ਨਹੀਂ,
ਥਣ ਥੁਣ ਬੜਾ ਪਿਆਰਾ ਲੱਗਿਆ ਹਨਾ, ਇਹ ਚਵਾਈ ਵਾਲਾ ਥਣ। ਤਾਂ ਬਾਕੀ ਵੀਰਿਓ ਸੇਵਾ ਤਾਂ ਜ਼ਰੂਰ ਥੋੜੀ ਜਿਹੀ ਕਰਨੀ ਪੈਣੀ ਹੈ, ਚਾਰੂ ਹਨਾ, ਕੋਈ ਚਾਰੂ ਪਸ਼ੂ ਆ ਇਹ ਤਾਂ।
ਹਾਂਜੀ ਹਾਂਜੀ, ਹੁਣ ਵੀ ਥੋੜਾ ਟਾਈਮ
ਚਲੋ ਹੁਣ ਲੱਪੇ ਲੁੱਪੇ 'ਚ ਵੀ ਆਈ ਹਨਾ। ਆਹ ਬੱਚਾ ਪਾਲਿਆ ਜੀ,
ਹਾਂਜੀ,
ਕੋਈ ਨਹੀਂ ਪੁੱਟਣ ਦੀ।
ਕੀ ਬੱਚਾ ਪਾਇਆ ਨੇ?
ਮਗਰ ਬੱਚਾ ਹੀ ਜੀ।
ਵੱਛਾ ਗਿਆ। ਤਾਂ ਵੇਖੋ ਵੀਰੇ, ਹੈ ਵੱਡੇ ਪੱਲੇ 'ਚ, ਤਾਂ ਲੇਵਾ ਕਿਆ ਬਾਤ ਹੈ ਜੀ, ਸੋਹਣੀ ਆ ਗਈ ਹਨਾ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਦੇ ਦੇਣੀ?
ਮੁੱਲ ਦੇ ਦਈਏ ਭਾਜੀ 63,000 ਦੇ।
63 ਦੀ?
ਹਾਂਜੀ,
ਠੀਕ ਹੈ, ਮਾਨ ਤਨ ਵੀਰੇ
ਕਰ ਕਰ ਮੇਰਾ ਵੀ ਛੱਡ ਕੋ ਤਗੜਾ ਹੋ ਕੇ ਮਾਰ
ਕਰ ਦੋ ਤੁਸੀਂ
ਉਤਲਾ ਤੈਨੂੰ ਛੱਡੀਏ ਪੂਰੇ 60 ਦੀ।
ਹੋਰ ਹਜ਼ਾਰ ਦੋ ਛੱਡ ਦੋ ਹੀ ਹੋਰ ਛੱਡ 52 ਦੀ
58,000 ਦੀ ਜਾਣ ਦੋ।
58 ਦੀ।
ਦਈਏ।
ਹਾਂਜੀ,
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਹੋਰ ਮਾਨ ਕਰਾਂਗੇ।
ਦੇਖੋ ਕੋਈ,
56,000 ਦੀ,
ਚਲੋ ਕੋਈ ਨਹੀਂ, ਜੇ ਤੂੰ ਆਖ ਦਿੱਤਾ ਵੀਰ।
ਜਾਣ ਦੋ ਭਾਜੀ, ਤੁਸੀਂ ਕਹਿਤਾ ਜੀ, ਤੁਹਾਡੀ ਨੀ ਮੋੜਨੀ।
56 ਦੀ। ਤਾਂ ਵੇਖੋ ਵੀਰੇ, 16-17 ਕਿਲੋ ਦੇ ਕਰੀਬ ਬੋਲਾ ਵਾ, ਤਾਂ
ਬਸ ਬਸ,
ਪੁੱਤ ਨਾ ਕਰ, ਏਦਾਂ ਹੀ ਫੜ ਬਸ, ਇਹ ਕਿਹੜੀ ਹੱਡੀ ਆ, ਏਦਾਂ ਆ ਜਾ।
ਤਾਜੀ ਸੂਈ ਆ, ਤਾਂ ਹੈ ਠੰਡੀ ਸੀਲ।
ਠੰਡੀ ਸੀ।
ਨਹੀਂ, ਕੋਈ ਗੱਲ ਨਹੀਂ, ਫੜ ਲਾ ਕੋਈ
ਹਾਂਜੀ,
ਕਿਆ ਬਾਤ ਹੈ ਜੀ। ਤਾਂ ਵੀਰੇ ਇੱਕ ਵਾਰੀ ਤੋਰਾ ਵਿਖਾ ਦੇ ਇਹਦਾ।
ਪਰੇ ਹੋ ਜਾ ਮੇਰਾ,
ਤਾਂ ਵੇਖੋ ਵੀਰੇ, 56 ਦੀ 55 ਦੀ ਹੋ ਜੂ, ਫੋਨ ਜ਼ਰੂਰ ਲਾ ਲਿਓ। ਵੱਡੇ ਪੱਲੇ 'ਚ ਆ, 16-17 ਲੀਟਰ ਦੇ ਕਰੀਬ ਬੋਲਾ ਹੀ ਵੀਰ ਦੱਸਣ ਦੇ ਆ ਸਟਾਰਟਿੰਗ।
ਪਰੇ ਹੋ ਜਾ ਪੁੱਤ, ਪਰੇ ਹੋ ਜਾ। ਬਹੁਤਾ ਗੋਇਆ ਨਹੀਂ ਚੋਰ ਖੜੇ ਭਾਜੀ,
ਵੈੜ ਵੱਡੀ ਬਹੁਤ, ਸਾਂਭੀ ਨਹੀਂ ਗਏ ਵੀਰ ਨੇ, ਹਨਾ, ਰੁੱਖਾਪਨ ਰਹਿ ਗਿਆ। ਕਿਹੜਾ ਵੀਰਾ ਸਾਂਭ ਲੂ ਵੀਰੇ, ਮੌਸਮ ਗਾੜੀ ਚੰਗਾ ਆ ਗਿਆ ਹਨਾ, ਦੁੱਧ ਵਾਲਾ ਦੁੱਧ ਚੰਗਾ ਭਰਾਜੂ ਗਾੜੀ ਦੁੱਧ ਵੀਰਿਓ ਤੁਹਾਡੀ ਸੇਵਾ ਦਾ।
ਬਹੁਤਾ ਹੀ ਮਾੜਾ ਹਾਲ ਹੈ ਜਿੱਥੋਂ ਬੱਧੀ ਵੱਡੀ ਹੈ ਜਿੱਥੋਂ ਬਹੁਤਾ ਹੀ ਮਾੜਾ ਹਾਲ, ਗੋਡੇ ਗੋਡੇ ਗੋਇਆ ਇੱਥੇ ਆਉਂਦੀ ਨਾ
ਬਾਕੀ ਥਣ ਭਾਂਡਾ ਦੱਸੀ ਜਾਂਦਾ। ਬਿਲਕੁਲ ਠੀਕ ਹੈ ਜੀ। ਤਾਂ ਹਾਂ ਨਾ 56,000 ਦੀ, 55,000 ਦੀ। ਉਹ 'ਚੋਂ ਵੀਰੇ ਛੋਟ ਛੱਪਾ ਹੋ ਜੂ ਕੋਈ ਫੋਨ ਲਾਵੇ ਤਾਂ।
ਬਹੁਤਾ ਵੀ ਨਾ ਮਾੜਾ।
ਕਰ ਦਾਂਗੇ ਜੀ।
ਠੀਕ ਹੈ ਜੀ, ਰੇਟ ਤੁਹਾਡੇ ਜਾਇਜ਼ ਹੁੰਦੇ ਆ।
ਸਾਹਮਣੇ ਵੀਰ ਭਰਾ 24-25 ਕਿਲੋ ਤੇ ਨਹੀਂ ਮਰਦੀ ਪਿਆ, 24-25 ਲੀਟਰ ਆਰਾਮ ਨਾਲ ਚਵਾ ਦੇ।
ਬਿਲਕੁਲ ਬਿਲਕੁਲ। ਬਾਕੀ ਚਲੋ ਸੇਵਾ ਦੁੱਧ ਦਾ ਸੇਵਾ ਦਾ। ਬਾਕੀ ਵੀਰੇ ਇਹਦੇ ਬਹਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਹੈ ਚੰਗੇ ਰਿਕਾਰਡ ਵਾਲੀ।
ਹਾਂਜੀ, ਇਹ ਚੋਣ ਚਵਾਈ ਬੜੀ ਚੰਗੀ ਗੱਲ ਭਾਜੀ, ਇੱਕ
ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰੇ
ਇਹ ਵੀ ਜਰਸੀ ਵੈੜ ਗੱਭਣ ਜੇ।
ਨੰਬਰ
ਜਰਸੀ ਆ ਗਈ ਹੈ ਜੀ, ਪੰਜਾਬ ਵਾਲੀ ਜਰਸੀ ਆ ਗਈ ਵੀਰੇ।
ਹਾਂਜੀ, ਦੂਜਾ ਸੂਆ, ਵੱਡੀ ਵੈੜ ਜੇ। ਹਾਂਜੀ, ਇਧਰ
ਤਾਂ ਵੱਡੀ ਵੈੜ ਆ ਗਈ ਆ। ਇਹ ਕਿੰਨਾ ਟਾਈਮ ਖੜਦੀ ਆ ਜੀ?
ਭਾਜੀ ਕੋ 2-3 ਦਿਨ ਹੀ ਕੱਢਣੇ ਜੀ।
2-3 ਦਿਨ।
ਹਾਂ
ਤਾਂ ਵੇਖੋ ਵੀਰੇ, ਜਰਸੀ ਵੈੜ ਆ ਗਈ ਆ, ਨਿੱਘਾ ਨਿੱਘਾ ਕੰਨ ਆ ਗਿਆ, ਮੋਟੀ ਅੱਖ, ਤਾਂ ਲੇਵੇ ਲੂਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਵੀਰੇ ਕੀ ਰਿਕਾਰਡ ਦੱਸ ਦੇ ਇਹਦਾ?
ਰਿਕਾਰਡ ਭਾਜੀ 22 ਕਿਲੋ ਦਾ ਜੀ।
ਅੱਛਾ, 22 ਲੀਟਰ ਦੇ ਕਰੀਬ ਇਹਨੇ ਭਰਿਆ।
ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਥਣ ਵੇਖੋ, ਐ ਮਈਆਂ ਵਾਲਾ ਥਣ ਆ ਗਿਆ, ਤੇ ਐ ਪੈਪਾਂ ਪੂਪਾਂ ਦੁੱਧ ਵਾਲੀਆਂ ਲੱਗ ਕੇ ਤੇ ਚੈੱਕ ਕਰ ਲਓ।
ਹਾਂ, ਬਾਕੀ ਕੋਈ ਸੇਵਾ ਦਾ ਵੀਰ ਭਾਜੀ, ਕੋਈ ਸੇਵਾ ਕਰੇਗਾ ਤੇ ਮਗਰ ਪੰਜੀ ਵੀ ਕਰ ਸਕਦੀ ਹੈ ਜੀ।
ਫੁੱਲ ਭਾਰੇ ਪੱਲੇ ਜਾ ਵੀਰਿਓ। ਬਿਲਕੁਲ ਜੀ, ਲੇਵਾ ਦੱਸੀ ਜਾਂਦਾ, ਦੁੱਧ ਗਾੜੀ ਮੌਸਮ ਚੰਗਾ। ਤਾਂ ਵੀਰੋ ਦੁੱਧ ਤੁਹਾਡੇ ਪਾਈ ਦਾ ਹਜੇ ਤਾਂ ਵੀਰ ਜੀ ਫਿਰ ਹੋਰ ਬਣੂਗੀ
ਬਣੇਗੀ ਬਣੇਗੀ ਭਾਈ,
ਹਾਂਜੀ ਭਾਜੀ।
ਜੇ। ਕਿੰਨਾ ਟਾਈਮ ਲੈ ਜੂ? ਲੈ ਜੂ 2 ਦਿਨ ਹਜੇ।
ਹਾਂ, ਲੈ ਜੂਗੀ ਲੈ ਜੂ, 2-4 ਦਿਨ ਹੀ ਸੁਣਦੀ ਵਹਿ ਜੀ।
ਹਾਂਜੀ ਹਾਂਜੀ, ਖੜੂਗੀ ਜੀ।
ਵੇਖੋ ਵੀਰੋ ਥਣ ਚੈੱਕ ਕਰ ਲਓ, ਥਣ ਦੀ ਕੁਆਲਿਟੀ, ਐ ਸੋਹਣਾ ਥਣ ਲੱਗਿਆ, ਤਾਂ ਵਜਨ ਵੁਜਨ ਫੁੱਲ ਆ, ਢਿੱਲਾਂ ਬਹੁਤ ਨੇ।
ਚਵਾ ਚੂ ਬੜਾ ਫੁੱਲ ਆ, ਬਾਕੀ ਵੇਖੋ ਅਜੇ ਢਿੱਲਾਂ ਢੁੱਲਾਂ ਬੜੀਆਂ ਨੇ। ਹਾਂ, ਵੇਖੋ ਭਾਜੀ, ਇਹ ਬਾਨੀ ਦੋ ਚਾਰ ਦਿਨ
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਜਰਸੀ ਵੈੜ ਦੀ, ਸੋਹਣੀ ਵੈੜ ਆ ਜੀ, ਐ ਮੋਟੀ ਅੱਖਾਂ, ਨਿੱਕਾ ਕੰਨ ਆ, ਚੰਗੀ ਸੋਹਣੀ।
ਵੱਡੀ ਜਰਸੀ ਪੰਜਾਬ ਵਾਲੀ
ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ ਹੁਣ ਆਪਾਂ?
ਦੇ ਦਈਏ ਭਾਜੀ ਇਹ ਵੀ 65,000 ਦੀ।
ਮਾਨਤਨ ਵੀਰੇ।
ਕਰ ਦੋ ਤੁਸੀਂ,
ਨਹੀਂ ਤੁਹਾਡਾ ਜਾਇਜ਼ ਰੇਟ ਆਪ ਹੀ ਕਰਦੇ ਵੀਰੇ ਛੋਟ ਛੱਪਾ।
ਕਰ ਦੋ ਤੁਸੀਂ, ਕੋਈ ਨਹੀਂ, ਕਰ ਦੋ।
ਕਰ ਮੇਰਾ ਵੀਰ ਤੂੰ ਕੋਈ ਨਹੀਂ, ਵੀਰ ਵਾਸਤੇ ਜਰਾ ਕੋਈ ਨਹੀਂ।
ਹਾਂ ਨਾ ਵੀਰੇ, 62,
ਹਾਂ, ਨਹੀਂ ਕਰ ਦੋ। 2000 ਉੱਡ ਛੱਡ, 60,000 ਦੀ ਵੈੜ ਜਾਣ ਦੋ।
ਹੋਰ ਛੱਡ,
60 ਦੀ,
ਹਾਂਜੀ, 58,000 ਦੀ।
ਹੋਰ ਛੱਡ ਦੋ, 58,000 ਦੀ ਦੇ ਦੇ।
58 ਦੀ।
ਇਹ 58 ਦੀ
ਤਾਂ ਉਹ ਵੀ ਕੋਈ ਫੋਨ ਲਾ ਲੇ, ਮੋੜਦਾ ਨਹੀਂ ਕਿਸੇ ਨੂੰ, ਹਨਾ ਜੀ।
ਨਹੀਂ ਭਾਜੀ, ਨਹੀਂ ਮੋੜਦੇ।
25 ਲੀਟਰ ਵਾਲੀ ਵੇਖ।
ਤਾਂ ਵੀਰੇ ਉਹ ਫੋਨ ਜ਼ਰੂਰ ਲਾ ਲਿਓ, ਚੰਗੇ ਰਿਕਾਰਡ ਵਾਲੀ ਆ। ਐ ਥੱਲਿਓਂ ਥੱਬੇ ਥੁੱਬੇ ਪਾਏ ਵੈੜ ਨੇ, ਤਾਂ ਰੇਟ ਵੀਰ ਦਾ ਜਾਇਜ਼ ਆ। ਹਾਂਜੀ, ਤੀਜੇ ਨੰਬਰ ਤੇ ਆ ਗਈ ਜੀ।
ਇਹ ਵੀ ਵੈੜ ਗੱਭਣ ਜੇ, 6 ਦੰਦ ਜੀ ਮੂੰਹ।
ਗੱਭਣ ਆ ਜੀ, ਕਿੰਨਾ ਟਾਈਮ ਹਟਦੀ ਹੈ ਜੀ?
ਭਾਜੀ ਕੱਢ ਜਾਂਦੀ ਹਫਤਾ ਕੁ।
ਇੱਕ ਹਫਤਾ ਪਿਆ।
ਹਾਂਜੀ ਹਾਂਜੀ
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਪਹਿਲਾ ਸੂਆ ਵੈੜ ਆ ਗਈ, ਇੱਕ ਹਫਤਾ ਬਾਕੀ ਆ।
ਤਾਂ ਲੇਵੇ ਲੂਵੇ ਦੀ ਚੰਗੀ ਸਾਫ਼ ਆ। ਖਿਲਾਰਿਓ ਜੀ। ਥਣ ਵੇਖ ਲਓ ਵੀਰੇ ਲਾਗੇ ਤੋਂ, ਸੋਹਣਾ ਥਣ ਲੱਗਿਆ ਚਵਾਈ ਵਾਲਾ।
ਸੋਹਣਾ ਸੋਹਣਾ ਚੋਈ ਹੋ ਗਿਆ ਭੋਲੀ।
ਧਿਆਨ ਦਿਓ।
ਬੜੀ ਜਰਸੀ ਜਰਸੀ। ਬੜੇ ਵੀਰ ਭਰਾ ਫੋਨ ਕਰਦੇ, ਜਰਸੀਆਂ ਲਿਆਓ, ਜਰਸੀਆਂ ਖਾਓ।
ਬਿਲਕੁਲ। ਨਾਲੇ ਵੀਰ ਜੀ ਨਵਾਂ ਪਸ਼ੂ ਆ, ਪਹਿਲਾ ਸੂਆ, ਕੋਈ ਚਾਰ ਸੂਏ ਵੀਰਾ ਚੋਗੇ ਵੀ ਵੇਚ ਲੈਂਦਾ ਹਨਾ ਜੀ।
ਹਾਂਜੀ ਵੀਰ ਜੀ, ਹਾਂਜੀ।
ਹਾਂਜੀ ਹਾਂਜੀ।
ਤਾਂ ਸੋਹਣੀ ਵੈੜਾ, ਫੇਸ ਤੋਂ ਲੈ ਕੇ ਵੀਰੇ ਲੇਵਾ ਲੇਵਾ ਚੈੱਕ ਕਰ ਲਿਓ, ਥਣ ਚੈੱਕ ਕਰੋ, ਥਣ ਬੜਾ ਪਿਆਰਾ ਲੱਗਿਆ।
ਤੇ ਠੰਡੇ ਠੰਡੇ ਐਨ ਪੋਲੀ ਪਾਲੀ। ਹਾਂਜੀ ਹਾਂਜੀ।
ਵੀਰ ਜੀ ਇਹਦਾ ਮੁੱਲ
ਬਾਕੀ ਢਿੱਲਾ ਢੁੱਲਾ ਬੜੀਆਂ ਨੇ ਯਾਰ।
ਦੇ ਦੀ ਭਾਜੀ 45,000 ਦੀ।
45 ਦੀ
ਹਾਂਜੀ।
ਗੈਸ ਚੜਾ ਲਓ, ਦੇਣੀ।
ਕਰ ਦੇ, ਦੋ ਛੱਡ ਦਿਓ ਜੀ, 43 ਦੀ,
ਕਰ ਦੋ ਮਾਨਦਾਨ।
ਹੋਰ ਸਾਡੇ ਮੇਰਾ ਵੀਰ ਤੂੰ ਹੋਰ ਛਡਾ।
41 ਦੀ ਕਰ ਦਈਏ।
ਹੋਰ ਛੱਡ, ਹੋਰ ਛੱਡ 2000, 38,000 ਦੀ ਦੇ।
ਜਾਣ ਦੇ ਵੀ 40,000 ਦੀ। 38,000।
ਕਿਆ ਬਾਤ ਹੈ ਜੀ, 38,000 ਦੀ।
38,000 ਦੀ ਜਰਸੀ
ਤਾਂ
38,000 ਦੀ, ਹਾਂਜੀ।
ਵੇਖੋ।
ਵੇਖੋ ਵੀਰੇ ਪਹਿਲਾ ਸੂਆ ਆ ਗਈ ਆ, ਤਾਂ 38,000 ਦੀ ਵੀਰ ਕਹਿੰਦਾ ਵੈੜ ਹੋ ਜੂ। ਬਹੁਤ ਸੋਹਣੀ ਵੈੜ ਆ ਵੀਰੇ, ਤਾਂ ਬਣੂ ਬਣੂ ਕਾਫੀ ਫਿਰ ਜੇ ਟਾਈਮ ਲੱਗੀ
ਨਾ ਕਰ।
ਹਾਂਜੀ ਵੀਰ ਜੀ, ਢਿੱਲਾ ਢੁੱਲਾ ਬੜੀਆਂ ਜੇ।
ਤਾਂ। ਹਾਂਜੀ ਠੀਕ ਆ ਜੀ, ਤਾਂ 38,000 ਦੀ ਹਾਂ ਨਾ।
ਹਾਂਜੀ। ਹਾਂਜੀ ਵੀਰ ਜੀ।
ਠੀਕ ਆ ਜੀ।
ਇਹ ਵੀ ਮੱਝ ਸੂਈ ਜੇ।
ਸੂਈ ਹੈ ਜੀ?
ਸੂਈ, ਹਾਂਜੀ ਭਾਜੀ।
ਉਹ ਵੈੜ ਵੇਗੀ ਹੈ ਜੀ?
ਉਹ ਵੇਖੀ ਭਾਜੀ।
ਠੀਕ ਹੈ ਜੀ।
ਹਾਂਜੀ।
ਇਹ ਸੂਈ ਆ, ਵੱਡੀ ਝੋਟੀ ਆ।
ਸੂਈ ਜੇ।
ਬੱਚਾ ਕੀ ਪਾਲਿਆ ਵੀਰ ਜੀ ਇਹਨੇ?
ਮਗਰ ਇਹਦੇ ਕੱਟਾ ਹੀ ਜੀ।
ਕੱਟਾ ਆ ਗਿਆ।
ਹਾਂਜੀ।
ਤਾਂ ਵੇਖੋ ਵੀਰੇ ਵੱਡੀ ਝੋਟੀ ਆ, ਤਾਂ ਤਾਜੀ ਸੂਈ ਆ, ਮਗਰ ਕੱਟਾ ਆ ਗਿਆ ਵਾ। ਤਾਂ ਥਣ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ ਐ ਚੰਗੀ ਝੋਟੀ ਆ, ਚਗਾਠਾ ਚਗੂਠਾ ਚੰਗਾ ਚੌੜਾ ਲੱਗਿਆ ਜੀ।
ਚਲਾ ਬੋਲਾ
9-10 ਕਿਲੋ ਦੁੱਧ ਤਿਆਰ।
9-10 ਕਿਲੋ ਸਟਾਰਟਿੰਗ ਆ।
ਲੋੜੀ ਚੰਗੀ ਦੀ ਵੀਰ ਭਰਾ 10 ਕਿਲੋ ਦੁੱਧ।
ਬੱਚਾ ਤਾਜ਼ਾ ਜੀ ਇਹਦਾ?
ਉਹ ਜੇ ਭਾਜੀ ਬੱਚਾ।
ਸਾਲ ਮਹੀਨੇ ਕੀ ਹੈ।
ਉਹ ਬੱਚਾ ਜੀ ਆ 20 ਮਹੀਨੇ ਕਿਤੇ ਕਰੀਬ ਆ ਗਈ ਹਨਾ।
ਹਾਂਜੀ। ਹਾਂਜੀ ਹਾਂਜੀ।
ਵੀਹਾਂ ਪੰਜਾਂ ਦਿਨਾਂ ਦਾ
ਠੀਕ ਆ ਜੀ। ਤਾਂ ਉਹ ਬੱਚਾ ਵੀਰੋ ਆ ਗਿਆ, ਕੱਟਾ ਗਿਆ ਜੀ,
ਕੱਟਾ ਭਾਜੀ।
ਕੱਟਾ ਜੇ ਕੱਟਾ।
ਕੱਟਾ ਆ ਗਿਆ। ਤੇ ਵੇਖੋ ਵੀਰੇ ਥਣ ਲਾ ਕੇ ਤੂੰ ਚੈੱਕ ਕਰ ਲਓ ਇੱਕ ਵਾਰੀ, ਵਧੀਆ ਥਣ ਲੱਗਿਆ ਚਵਾਈ ਵਾਲਾ, ਤੇ ਝੋਟੀ ਕੱਦ ਕਾਠ ਵਾਲੀ ਆ ਹਨਾ ਜੀ।
ਹਾਂਜੀ।
ਬੜੀ ਭੋਲੀ ਪਾਲੀ ਬੜੀ ਐ, ਥਾਂ ਵਧੀਆ।
ਚਵਾ ਪੋਲਾ ਲੱਗਿਆ ਜੀ।
ਬਾਤ ਉਹ ਬੜਾ ਪੋਲਾ ਜੀ।
ਤੇ ਇਹਦਾ ਮੁੱਲ ਜੀ
ਦੇ ਦਈਏ 65,000 ਦੀ।
ਕਰ ਦੋ ਛੋਟ ਛੱਪਾ।
ਐਡੀ ਛੋਟੀ 65 ਹੋਰ ਮੇਰਾ ਵੀ ਤੂੰ ਕਰਦੇ ਕੋਈ ਨਹੀਂ, ਦੱਸ ਤੂੰ।
ਨਹੀਂ ਤੁਸੀਂ ਕਰਨਾ ਜੀ, ਤੁਹਾਡਾ ਰੇਟ ਜਾਇਜ਼ ਆ, ਇਹ ਮੰਨਣ ਯੋਗ ਆ। ਕਿੰਨੇ ਦੀ ਹੋ ਜੂ? ਹਾਂ ਨਾ,
ਕਰ ਦੋ ਤੁਸੀਂ।
ਮਹੀਨੇ ਦੇ ਕਰੀਬ ਸੂਈ ਹਨਾ।
ਹੈਗੀ ਹੈਗੀ ਮਹੀਨੇ ਦੀ ਭਾਜੀ।
ਹਾਂ ਨਾ,
ਤਾਜ਼ਾ ਹੁੰਦਾ ਬੱਚਾ ਇਹ 80 ਬਾਹਰ ਹੀ
ਹਾਂ, ਨਹੀਂ ਕਰਨਾ।
ਬਿਲਕੁਲ ਬਿਲਕੁਲ। ਫਿਰ ਤਾਂ ਵਜਨ ਰੱਖਦੀ ਚੰਗੀ ਝੋਟੀ ਆ, ਥਣ ਥੁਣ ਚੰਗਾ ਲੱਗਿਆ।
ਆ ਨਾੜੂ ਤੇ ਹੁੰਦਾ ਵੇ, ਨਾੜੂ ਤੇ ਹੁੰਦਾ 80 ਬਾਹਰ ਹੀ ਝੋਟੀ। 10 ਕਿਲੋ ਦੁੱਧ ਮੂੰਹ ਨਾਲ ਕਹਿ ਛੱਡਦਾ, ਮਿਣ ਕੇ ਦਾਂਗੇ ਲੀਟਰ ਨਾਲ।
2000 ਛੱਡ ਦਿਓ ਵੀਰੇ।
ਇਹ 62,000 ਦੀ ਵੀਰ ਜੀ, ਯਸ ਨੂੰ ਜੀ ਛੋਟ ਛੱਪਾ ਕਰਾਂਗੇ।
60 ਦੀ, 60 ਦੀ,
ਹੋਰ ਛੱਡ ਮੇਰਾ ਵੀ ਜਾਨ ਦੇ 60 60 ਦੀ ਜਾਨ ਦੇ
ਚਲੋ ਜਾਣ ਦੋ ਭਾਜੀ, ਤੁਸੀਂ ਕਹਿਤਾ ਜੀ।
60,000 ਦੀ।
ਵੀਰ।
ਤਾਂ ਵੇਖੋ ਵੀਰੇ ਉਹ ਸਾਰਾ ਸਿਆਲ ਚੋ ਕੇ ਪਸ਼ੂ ਵੇਚ ਜਾਂਦਾ, ਮਗਰ
ਹਾਂ,
ਵੇਖ ਜਾਂਦਾ। ਹਾਂਜੀ।
ਬੱਚਾ ਵੀ ਪਲਿਆ, ਤਾਂ ਰੇਟ ਜਮਾਂ ਜਾਇਜ਼।
ਕੋਈ ਗੱਲ ਹੀ ਨਹੀਂ। ਕੱਟਾ ਵੀ ਚੰਗਾ।
ਹਾਂਜੀ।
ਜਵਾਬ ਬੜਾ।
ਆ ਸ਼ਕੀਨ ਕੱਟੀ ਘਰੇ ਰੱਖੀ ਵੀਰ?
ਹਾਂਜੀ ਹਾਂਜੀ ਘਰੇ ਹੀ ਆ ਬਾਪੂਆਂ ਦਾ।
ਇਹ ਘਰ ਘਰੇ ਘਰੇ।
ਚੰਗੇ ਸੀਮਨ ਚ ਹੋਣੀ ਹਨਾ?
ਹੁਣ ਮੰਗਦੇ ਵੀਰ ਭਰਾ, ਬਾਪੂਆਂ ਦਾ ਨਹੀਂ ਦੇਣੀ, ਘਰ ਪਾਲਣੀ ਆ।
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਵੱਡੀ ਨਿਆਂ ਦੀ ਤੇ ਆ।
ਆਹ ਫੇਸ ਕੁਆਲਿਟੀ ਸੋਹਣੀ ਆ, ਵੱਡੀ ਮਹਿੰ ਦੀ ਹੋਣੀ ਆ।
ਹਾਂਜੀ ਹਾਂਜੀ।
ਠੀਕ ਠੀਕ ਹੈ ਜੀ। ਆ ਚੰਗੇ ਰਿਕਾਰਡ ਦਾ ਪਸ਼ੂ ਆ ਜਿਹੜਾ ਫਿਰ ਘਰੇ ਰੱਖਿਆ ਚੰਗਾ ਹਨਾ ਜੀ।
ਹਾਂਜੀ।
ਤਾਂ ਵੇਖੋ ਵੀਰਿਓ, ਜਾਇਜ਼ ਰੇਟ ਆ ਪਸ਼ੂਆਂ ਦਾ। ਇਹੀ ਪਸ਼ੂ ਆ ਗਏ ਹਨਾ ਜੀ?
ਹਾਂਜੀ ਵੀਰ ਜੀ।
ਤਾਂ ਚੰਗੀਆਂ ਵਹਿੜਾਂ ਵੀਰੇ ਕੋਲੇ, ਵੱਡੀਆਂ ਵਹਿੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਵੀਰੇ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਥਣ ਭਾਂਡੇ ਵਾਲੇ ਪਸ਼ੂ ਆ ਵੀਰਿਓ। ਤਾਂ ਜਰਸੀ ਵਹਿੜ ਵੀ ਚੰਗੀ ਟੌਪ ਕਲਾਸ ਆ, ਪਹਿਲਾ ਸੂਆ ਵੀ ਚੰਗੀ ਵਹਿੜ ਆ, ਰੇਟ ਜਾਇਜ਼ ਆ। ਤਾਂ ਇਹੀ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਇੱਕ ਵਾਰੀ ਐਡਰੈਸ ਬੋਲੀ ਵੀਰੇ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ ਜੀ। ਨੰਬਰ 8427861379, ਦੂਜਾ ਨੰਬਰ 9056461379।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।